ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਬਜ਼ੁਰਗਾਂ ਵੱਲੋਂ ਦੱਸੀਆਂ ਹੋਈਆਂ, ਸਮਝਾਈਆਂ ਹੋਈਆਂ ਕੁਝ ਖਾਸ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ, ਜਿਨ੍ਹਾਂ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਕੇ ਸੁਖੀ ਹੋ ਸਕਦੇ ਹਾਂ, ਜਿਨ੍ਹਾਂ ਨੂੰ ਅਪਣਾ ਕੇ ਸਾਡੇ ਘਰ ਦੀ ਖੁਸ਼ਹਾਲੀ, ਸੁੱਖ, ਸ਼ਾਂਤੀ, ਬਰਕਤ ਬਣੀ ਰਹਿ ਸਕਦੀ ਆ। ਤਾਂ ਫਿਰ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਪੂਰਾ ਸੁਣਿਓ ਜੇ। ਜੇਕਰ ਵੀਡੀਓ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਪੈਸੇ ਦੀ ਸਮੱਸਿਆ ਹਰ ਘਰ ਦੇ ਵਿੱਚ ਆ। ਕੋਈ ਵਿਰਲੇ ਹੀ ਹੋਣਗੇ ਜੋ ਕਹਿਣਗੇ ਵੀ ਵਾਹਿਗੁਰੂ ਜੀ ਦਾ ਦਿੱਤਾ ਸਭ ਕੁਝ ਆ, ਅਸੀਂ ਬਹੁਤ ਸੌਖੇ ਆ। ਨਹੀਂ ਤੇ ਬਹੁਤੇ ਭੈਣ ਭਰਾ ਹਮੇਸ਼ਾ ਗਿਲਾ ਸ਼ਿਕਵਾ ਸ਼ਿਕਾਇਤ ਹੀ ਕਰਦੇ ਰਹਿੰਦੇ ਆ ਵੀ ਜਿੰਨਾ ਮਰਜ਼ੀ ਕਰ ਲਓ ਪਰ ਘਰ ਦੇ ਵਿੱਚ ਪੂਰੀ ਨਹੀਂ ਪੈਂਦੀ। ਖਾਸ ਕਰਕੇ ਪੈਸੇ ਦੀ ਕਮੀ ਕਰਕੇ ਅਕਸਰ ਦੁਖੀ ਪਰੇਸ਼ਾਨ ਰਹਿੰਦੇ ਆ ਵੀ ਪੈਸਾ ਘਰ ਦੇ ਵਿੱਚ ਆਉਂਦਾ ਤਾਂ ਬਹੁਤ ਆ, ਪਰ ਆਇਆ ਹੋਇਆ ਪੈਸਾ ਟਿਕਦਾ ਨਹੀਂ ਆ। ਜਾਂ ਫਿਰ ਕਈ ਭੈਣ ਭਰਾ ਕਹਿ ਦਿੰਦੇ ਆ ਵੀ ਘਰ ਦੇ ਵਿੱਚ ਪੈਸਾ ਆਉਂਦਾ ਹੀ ਨਹੀਂ ਆ, ਪੈਸਾ ਕਮਾਉਣ ਦਾ ਕੋਈ ਵੀ ਰਾਹ ਨਹੀਂ ਲੱਭ ਰਿਹਾ। ਤਾਂ ਉਹ ਸਾਰੇ ਹੀ ਅੱਜ ਦੀ ਵੀਡੀਓ ਨੂੰ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਰਾਹੀਂ ਸਾਡੇ ਬਜ਼ੁਰਗਾਂ ਨੇ ਸਾਨੂੰ ਐਸੀ ਜੁਗਤ ਦੱਸੀ ਆ ਜਿਹਦੇ ਨਾਲ ਆਪਾਂ ਆਪਣੇ ਘਰ ਦੇ ਵਿੱਚ ਪੈਸਾ ਲਿਆ ਵੀ ਸਕਦੇ ਆ ਅਤੇ ਆਏ ਹੋਏ ਪੈਸੇ ਨੂੰ ਹੋਰ ਵਧਾ ਵੀ ਸਕਦੇ ਆ। ਬਜ਼ੁਰਗ ਕਹਿੰਦੇ ਨੇ ਵੀ ਜਦੋਂ ਵੀ ਘਰ ਦੇ ਵਿੱਚ ਪੈਸਾ ਆਉਂਦਾ ਹੈ ਨਾ, ਪੈਸਾ ਆਉਂਦਿਆਂ ਸਾਰ ਹੀ ਜੇਕਰ ਉਹਦੇ ਨਾਲ ਆ ਇੱਕ ਚੀਜ਼ ਰੱਖੀਏ ਤਾਂ ਫਿਰ ਘਰ ਦੇ ਵਿੱਚ ਬਰਕਤਾਂ ਹੀ ਬਰਕਤਾਂ ਰਹਿੰਦੀਆਂ ਨੇ, ਕਦੇ ਵੀ ਪੈਸੇ ਵਿੱਚ ਕਮੀ ਨਹੀਂ ਆਉਂਦੀ। ਤਾਂ ਉਹ ਕਿਹੜੀ ਚੀਜ਼ ਆ, ਇਹ ਦੱਸਣ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਹੋ ਸਕਦਾ ਇਹ ਕਹਾਣੀ ਬਚਪਨ ਦੇ ਵਿੱਚ ਤੁਸੀਂ ਵੀ ਆਪਣੇ ਮਾਂ-ਬਾਪ ਜਾਂ ਦਾਦਾ ਦਾਦੀ ਜੀ ਦੇ ਕੋਲੋਂ ਪਹਿਲਾਂ ਵੀ ਸੁਣੀ ਹੋਵੇ, ਕਿਉਂਕਿ ਇਹ ਕਹਾਣੀ ਬਹੁਤ ਹੀ ਸੋਹਣੀ ਆ, ਸਿੱਖਿਆਦਾਇਕ ਆ, ਸਾਨੂੰ ਬਹੁਤ ਕੁਝ ਸਮਝਾਉਂਦੀ ਆ। ਕਹਿੰਦੇ ਇੱਕ ਪਿੰਡ ਦੇ ਵਿੱਚ ਦੋ ਔਰਤਾਂ ਰਹਿੰਦੀਆਂ ਸੀ, ਦੋਵੇਂ ਆਂਢ ਗੁਆਂਢ ਵਿੱਚ ਰਹਿੰਦੀਆਂ, ਪੱਕੀਆਂ ਸਹੇਲੀਆਂ ਸਨ, ਜਾਂ ਇੰਜ ਕਹਿ ਲਓ ਵੀ ਦੋਵੇਂ ਸਕੀਆਂ ਭੈਣਾਂ ਵਾਂਗ ਰਹਿੰਦੀਆਂ। ਇੱਕ ਦੂਸਰੀ ਦੇ ਨਾਲ ਮਿਲ ਵਰਤਨ ਬਹੁਤ ਚੰਗਾ ਸੀ। ਅਕਸਰ ਹੀ ਇੱਕ ਦੂਸਰੇ ਤੋਂ ਉਧਾਰ ਚੀਜ਼ ਲੈ ਕੇ ਵਰਤ ਲੈਂਦੀਆਂ। ਪਰ ਕਹਿੰਦੇ ਇੱਕ ਵਾਰ ਉਹਨਾਂ ਦੇ ਵਿੱਚ ਲੜਾਈ ਝਗੜਾ ਹੋ ਗਿਆ, ਕਲੇਸ਼ ਇੰਨਾ ਕੁ ਵੱਧ ਗਿਆ, ਗੱਲ ਇੰਨੀ ਵੱਧ ਗਈ ਕਿ ਗੱਲ ਪੰਚਾਇਤ ਤੱਕ ਪਹੁੰਚ ਗਈ। ਜਦੋਂ ਦੋਵਾਂ ਜਣੀਆਂ ਨੂੰ ਪੰਚਾਇਤ ਦੇ ਵਿੱਚ ਸੱਦਿਆ ਗਿਆ, ਬੁਲਾਇਆ ਗਿਆ ਫੈਸਲਾ ਕਰਨ ਦੇ ਲਈ, ਤਾਂ ਪਹਿਲਾਂ ਪੁੱਛਿਆ ਕਿ ਭਾਈ ਤੁਹਾਡੇ ਲੜਾਈ ਝਗੜੇ ਦਾ ਕਾਰਨ ਕੀ ਆ? ਤਾਂ ਕਹਿੰਦੇ ਉਹਨਾਂ ਦੇ ਵਿੱਚੋਂ ਇੱਕ ਔਰਤ ਨੇ ਦੂਜੀ ਔਰਤ ਦੇ ਉੱਤੇ ਇਲਜ਼ਾਮ ਲਾਇਆ ਕਿ ਇਹਨੇ ਮੇਰੇ ਘਰ ਦੇ ਵਿੱਚੋਂ ਦੇਸੀ ਘਿਓ ਦਾ ਭਰਿਆ ਹੋਇਆ ਘੜਾ ਚੋਰੀ ਕਰ ਲਿਆ ਹੈ। ਕਹਿੰਦੇ ਹੁਣ ਜਿਹਦੇ ਉੱਤੇ ਚੋਰੀ ਦਾ ਇਲਜ਼ਾਮ ਲੱਗਾ ਸੀ, ਸਰਪੰਚ ਸਾਹਿਬ ਨੇ ਉਹਨੂੰ ਪੁੱਛਿਆ ਕਿ ਭਾਈ ਦੱਸੋ ਤੁਹਾਡੇ ਤੇ ਜੋ ਇਲਜ਼ਾਮ ਲੱਗਾ ਏ ਉਹ ਸਹੀ ਆ ਜਾਂ ਗਲਤ? ਤਾਂ ਉਹ ਭੈਣ ਕਹਿਣ ਲੱਗੀ ਵੀ ਸਰਪੰਚ ਸਾਹਿਬ, ਮੇਰੇ ਉੱਤੇ ਲੱਗਿਆ ਹੋਇਆ ਇਲਜ਼ਾਮ ਬਿਲਕੁਲ ਗਲਤ ਆ, ਕਿਉਂਕਿ ਮੈਨੂੰ ਇਹਦੇ ਘਰ ਦੇ ਵਿੱਚੋਂ ਦੇਸੀ ਘਿਓ ਦਾ ਘੜਾ ਚੋਰੀ ਕਰਨ ਦੀ ਕੀ ਲੋੜ ਸੀ, ਕਿਉਂਕਿ ਮੇਰੇ ਘਰ ਦੇ ਵਿੱਚ ਤਾਂ ਮੱਝ ਆ, ਮੈਂ ਤਾਂ ਆਪਣੀ ਮੱਝ ਦੇ ਦੁੱਧ ਤੋਂ ਆਪ ਘਰ ਵਿੱਚ ਘਿਓ ਜੋੜਿਆ ਹੈ, ਇਹ ਭਰਿਆ ਹੋਇਆ ਘੜਾ ਘਿਓ ਦਾ ਮੇਰਾ ਹੈ। ਇਹ ਭੈਣ ਝੂਠ ਬੋਲਦੀ ਹੈ, ਕਿਉਂਕਿ ਇਹਦੇ ਘਰ ਦੇ ਵਿੱਚ ਤਾਂ ਬੱਕਰੀ ਹੈ ਅਤੇ ਤੁਸੀਂ ਆਪ ਸਿਆਣੇ ਕਿ ਬੱਕਰੀ ਤੋਂ ਭਲਾ ਕੋਈ ਇੰਨਾ ਘਿਓ ਕਿੰਜ ਜੋੜ ਸਕਦਾ ਹੈ। ਕਹਿੰਦੇ ਜਦੋਂ ਮੱਝ ਵਾਲੀ ਔਰਤ ਨੇ ਇਹ ਦਲੀਲ ਰੱਖੀ ਤਾਂ ਪੰਚਾਇਤ ਵੀ ਸੋਚਾਂ ਵਿੱਚ ਪੈ ਗਈ ਵੀ ਗੱਲ ਤਾਂ ਸੱਚ ਲੱਗ ਰਹੀ ਆ, ਵੀ ਇੱਕ ਦੇ ਕੋਲ ਬੱਕਰੀ ਆ, ਇੱਕ ਦੇ ਕੋਲ ਮੱਝ ਆ। ਬੱਕਰੀ ਵਾਲੀ ਕਹਿ ਰਹੀ ਹੈ ਕਿ ਇਹ ਘਿਓ ਮੇਰਾ ਏ, ਮੱਝ ਵਾਲੀ ਨੇ ਚੋਰੀ ਕੀਤਾ, ਪਰ ਮੱਝ ਵਾਲੀ ਔਰਤ ਨੂੰ ਕੀ ਲੋੜ ਪਈ ਆ ਇਹਦੇ ਘਰ ਦਾ ਘਿਓ ਚੋਰੀ ਕਰਨ ਦਾ, ਕਿਉਂਕਿ ਉਹਦੇ ਘਰ ਦੇ ਵਿੱਚ ਤਾਂ ਖੁੱਲ੍ਹਾ ਦੁੱਧ ਆ, ਉਹ ਇਹਦੇ ਨਾਲੋਂ ਜ਼ਿਆਦਾ ਘਿਓ ਜੋੜ ਸਕਦੀ ਆ। ਕਹਿੰਦੇ ਪੰਚਾਇਤ ਨੂੰ ਵੀ ਮੱਝ ਵਾਲੀ ਔਰਤ ਸੱਚੀ ਲੱਗੀ, ਪਰ ਕਹਿੰਦੇ ਉਸ ਪਿੰਡ ਦੇ ਸਰਪੰਚ ਸਾਹਿਬ ਬੜੇ ਹੀ ਸਮਝਦਾਰ ਸੂਝਵਾਨ ਸਨ। ਉਹਨਾਂ ਨੇ ਉਹ ਦੋਵਾਂ ਔਰਤਾਂ ਨੂੰ ਕਿਹਾ ਕਿ ਭਾਈ ਤੁਹਾਡਾ ਫੈਸਲਾ ਕੁਝ ਸਮੇਂ ਬਾਅਦ ਕਰਾਂਗੇ, ਤੁਸੀਂ ਸਾਨੂੰ ਅੱਧੇ ਕੁ ਘੰਟੇ ਦਾ ਸਮਾਂ ਦਿਓ, ਅਸੀਂ ਤੁਹਾਨੂੰ ਹੁਣੇ ਬੁਲਾ ਲਵਾਂਗੇ। ਕਹਿੰਦੇ ਸਰਪੰਚ ਸਾਹਿਬ ਨੇ ਬੜੀ ਸੋਚ ਵਿਚਾਰ ਕੀਤੀ ਅਤੇ ਫਿਰ ਫੈਸਲਾ ਕੀਤਾ। ਦੋਹਾਂ ਔਰਤਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਕਿ ਭੈਣੋ, ਤੁਹਾਡਾ ਫੈਸਲਾ ਤੁਹਾਡੀ ਇੱਕ ਪ੍ਰੀਖਿਆ ਲੈ ਕੇ ਕੀਤਾ ਜਾਵੇਗਾ। ਇਹ ਕਹਿ ਕੇ ਸਰਪੰਚ ਸਾਹਿਬ ਨੇ ਮੱਝ ਵਾਲੀ ਔਰਤ ਨੂੰ ਇੱਕ ਭਰੀ ਹੋਈ ਪਾਣੀ ਦੀ ਬਾਲਟੀ ਦੇ ਦਿੱਤੀ ਅਤੇ ਕਿਹਾ ਕਿ ਭੈਣੇ, ਇਹਦੇ ਨਾਲ ਤੂੰ ਆਪਣੇ ਹੱਥ ਪੈਰ ਧੋ ਕੇ ਆਉਣੇ ਆ ਅਤੇ ਬਾਲਟੀ ਸਾਡੇ ਕੋਲ ਲੈ ਆਵੀਂ। ਬੱਕਰੀ ਵਾਲੀ ਔਰਤ ਨੂੰ ਜੱਗ ਭਰ ਕੇ ਪਾਣੀ ਦਾ ਦੇ ਦਿੱਤਾ ਅਤੇ ਉਹਨੂੰ ਵੀ ਕਿਹਾ ਕਿ ਭੈਣੇ, ਤੂੰ ਵੀ ਇਸ ਪਾਣੀ ਦੇ ਨਾਲ ਚੰਗੀ ਤਰ੍ਹਾਂ ਹੱਥ ਪੈਰ ਧੋ ਕੇ ਆਉਣੇ ਆ ਅਤੇ ਜੱਗ ਸਾਡੇ ਕੋਲ ਲੈ ਆਵੀਂ। ਕਹਿੰਦੇ ਹੁਣ ਦੋਵੇਂ ਹੀ ਔਰਤਾਂ ਗਈਆਂ, ਦੋਵਾਂ ਨੇ ਚੰਗੀ ਤਰ੍ਹਾਂ ਆਪਣੇ ਹੱਥ ਪੈਰ ਮੂੰਹ ਧੋਤਾ ਅਤੇ ਆਪੋ ਆਪਣੇ ਭਾਂਡੇ ਸਰਪੰਚ ਸਾਹਿਬ ਕੋਲ ਲੈ ਆਈਆਂ। ਜਦੋਂ ਦੋਵਾਂ ਨੇ ਆਪੋ ਆਪਣੇ ਭਾਂਡੇ ਸਰਪੰਚ ਸਾਹਿਬ ਦੇ ਅੱਗੇ ਰੱਖੇ ਤਾਂ ਸਰਪੰਚ ਸਾਹਿਬ ਦੇ ਲਈ ਫੈਸਲਾ ਕਰਨਾ ਬਹੁਤ ਆਸਾਨ ਹੋ ਗਿਆ, ਕਿਉਂਕਿ ਮੱਝ ਵਾਲੀ ਔਰਤ ਜਿਹਨੂੰ ਭਰੀ ਬਾਲਟੀ ਪਾਣੀ ਦੀ ਦਿੱਤੀ ਸੀ, ਉਹਦੀ ਬਾਲਟੀ ਇੱਕਦਮ ਖਾਲੀ ਸੀ ਤੇ ਜਿਹੜੀ ਔਰਤ ਬੱਕਰੀ ਵਾਲੀ ਸੀ ਉਹਨੂੰ ਜੱਗ ਭਰ ਕੇ ਪਾਣੀ ਦਾ ਦਿੱਤਾ ਸੀ, ਪਰ ਕਹਿੰਦੇ ਉਹਨੇ ਹੱਥ ਪੈਰ ਵੀ ਚੰਗੀ ਤਰ੍ਹਾਂ ਧੋਤੇ ਹੋਏ ਸਨ ਅਤੇ ਉਹ ਜੱਗ ਪਾਣੀ ਦਾ ਪੂਰਾ ਨਹੀਂ ਵਰਤਿਆ, ਉਹਦੇ ਵਿੱਚੋਂ ਅੱਧਾ ਪਾਣੀ ਬਚਾ ਕੇ ਲੈ ਆਈ ਸੀ। ਤਾਂ ਸਰਪੰਚ ਸਾਹਿਬ ਨੇ ਕਿਹਾ ਕਿ ਭਾਈ, ਇਹ ਘਿਓ ਦਾ ਭਰਿਆ ਹੋਇਆ ਘੜਾ ਬੱਕਰੀ ਵਾਲੀ ਭੈਣ ਦਾ ਹੈ, ਬੱਕਰੀ ਵਾਲੀ ਭੈਣ ਸੱਚ ਕਹਿ ਰਹੀ ਆ, ਇਹ ਘਿਓ ਇਸ ਦਾ ਏ, ਦੂਜੀ ਭੈਣ ਨੇ ਚੋਰੀ ਕੀਤਾ ਸੀ, ਕਿਉਂਕਿ ਇਹ ਭੈਣ ਦੀ ਬੱਕਰੀ ਦੁੱਧ ਭਾਵੇਂ ਘੱਟ ਦਿੰਦੀ ਆ, ਪਰ ਇਹ ਭੈਣ ਦੇ ਕੋਲ ਸਮਝਦਾਰੀ ਆ, ਸੰਜਮ ਆ, ਜੁਗਤ ਆ।
ਇਸ ਕਰਕੇ ਇਹਨੇ ਇਹ ਘਿਓ ਦਾ ਕੜਾ ਜੋੜਿਆ ਹੈ। ਤਾਂ ਇਹ ਕਹਾਣੀ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਵੀ ਕੋਈ ਵੀ ਇਨਸਾਨ ਹੋਵੇ, ਜੇਕਰ ਉਹ ਆਪਣੇ ਘਰ ਦੇ ਵਿੱਚ ਸਮਝਦਾਰੀ ਦੇ ਨਾਲ ਚੱਲਦਾ ਹੈ, ਸੰਜਮ ਦੇ ਨਾਲ ਚੱਲਦਾ ਹੈ, ਤਾਂ ਉਹ ਥੋੜ੍ਹੇ ਦੇ ਵਿੱਚ ਵੀ ਆਪਣਾ ਗੁਜ਼ਾਰਾ ਵਧੀਆ ਤਰੀਕੇ ਦੇ ਨਾਲ ਕਰ ਸਕਦਾ ਹੈ। ਤਾਂ ਬਜ਼ੁਰਗਾਂ ਨੇ ਸਮਝਾਇਆ ਵੀ ਜਦੋਂ ਵੀ ਘਰ ਦੇ ਵਿੱਚ ਪੈਸਾ ਆਉਂਦਾ ਹੈ ਨਾ, ਤਾਂ ਪੈਸੇ ਦੇ ਨਾਲ ਸਮਝਦਾਰੀ, ਸੰਜਮ ਜ਼ਰੂਰ ਵਰਤੋ, ਕਿਉਂਕਿ ਇਹ ਨਹੀਂ ਆ ਵੀ ਜੇ ਘਰ ਵਿੱਚ ਪੈਸਾ ਆਇਆ ਤਾਂ ਪੈਸਾ ਆਉਂਦਾ ਦੇਖ ਕੇ ਖੁੱਲ੍ਹਾ ਹੀ ਵਰਤਣਾ ਸ਼ੁਰੂ ਕਰ ਦਿੱਤਾ। ਨਾ, ਇਸ ਤਰ੍ਹਾਂ ਨਹੀਂ ਕਰਨਾ। ਸਿਆਣੇ ਅਕਸਰ ਕਹਿੰਦੇ ਹੁੰਦੇ ਆ ਨਾ ਵੀ ਪੈਸੇ ਦੇ ਨਾਲ ਪੈਸਾ ਜੁੜਦਾ ਹੈ। ਉਹ ਕਿਉਂ ਕਹਿੰਦੇ ਆ? ਕਿਉਂਕਿ ਪੈਸਾ ਅੱਜ ਦੇ ਸਮੇਂ ਦੀ ਮੁੱਖ ਲੋੜ ਆ। ਪੈਸੇ ਤੋਂ ਬਿਨਾਂ ਬੰਦਾ ਅੱਧਾ ਹੋ ਜਾਂਦਾ ਏ। ਭਾਵ ਕਿ ਜੇਕਰ ਘਰ ਦੇ ਵਿੱਚ ਪੈਸਾ ਨਹੀਂ ਹੈ ਨਾ, ਤਾਂ ਕਈ ਵਾਰ ਸਮਝ ਹੀ ਨਹੀਂ ਆਉਂਦੀ ਹੁੰਦੀ ਵੀ ਕੀ ਕਰੀਏ। ਪਰ ਜੇਕਰ ਸਾਡੇ ਕੋਲ ਪੈਸਾ ਹੈ ਤਾਂ ਪੈਸੇ ਦਾ ਹੌਸਲਾ ਹੀ ਬਹੁਤ ਹੁੰਦਾ ਵੀ ਚਲੋ ਮੇਰੇ ਕੋਲ ਕੁਝ ਕੁ ਪੈਸਾ ਹੈ, ਜੇ ਕੋਈ ਔਖਾ ਵੇਲਾ ਮੇਰੇ ਉੱਤੇ ਆਇਆ ਤਾਂ ਮੈਂ ਔਖੇ ਵੇਲੇ ਦੇ ਵਿੱਚ ਇਹ ਪੈਸਾ ਵਰਤ ਲਵਾਂਗਾ। ਪੈਸੇ ਦਾ ਬਹੁਤ ਸਹਾਰਾ ਹੁੰਦਾ ਹੈ ਬੰਦੇ ਨੂੰ, ਕਿਉਂਕਿ ਅੱਜ ਕੱਲ੍ਹ ਔਖੀ ਸਮੇਂ ਦੇ ਵਿੱਚ ਕੋਈ ਵੀ ਬਾਂਹ ਨਹੀਂ ਫੜਦਾ। ਤਾਂ ਇਸੇ ਕਰਕੇ ਬਜ਼ੁਰਗ ਕਹਿ ਦਿੰਦੇ ਆ ਵੀ ਭਾਈ ਪੈਸੇ ਨੂੰ ਵੇਖ ਕੇ ਸਾਰਾ ਨਹੀਂ ਵਰਤ ਲੈਣਾ ਚਾਹੀਦਾ, ਕੁਝ ਕੁ ਪੈਸਾ ਬਚਾ ਕੇ ਰੱਖੀਏ ਤਾਂ ਜੋ ਸਾਡੇ ਮਨ ਦੇ ਉੱਤੇ ਬੋਝ ਨਾ ਪਵੇ। ਕਿਉਂਕਿ ਜੇਕਰ ਘਰ ਦੇ ਵਿੱਚ ਪੈਸਾ ਨਾ ਹੋਵੇ ਤਾਂ ਸਾਡੀਆਂ ਚਿੰਤਾਵਾਂ, ਪਰੇਸ਼ਾਨੀਆਂ ਹੋਰ ਵੱਧ ਜਾਂਦੀਆਂ ਨੇ ਵੀ ਘਰ ਵਿੱਚ ਪੈਸਾ ਨਹੀਂ ਆ, ਹੁਣ ਮੈਂ ਆਪਣੇ ਘਰ ਦੀਆਂ ਲੋੜਾਂ ਜ਼ਰੂਰਤਾਂ ਕਿੰਝ ਪੂਰਾ ਕਰਾਂਗਾ। ਜਦੋਂ ਸਿਰ ਦੇ ਉੱਤੇ ਚਿੰਤਾਵਾਂ, ਪਰੇਸ਼ਾਨੀਆਂ ਵੱਧਦੀਆਂ ਨੇ ਤਾਂ ਫਿਰ ਉਹ ਵਰਤਮਾਨ ਦੇ ਵਿੱਚ ਜੋ ਕੰਮ ਕਰ ਰਿਹਾ ਹੁੰਦਾ ਹੈ ਨਾ, ਉਹਦੇ ਵਿੱਚ ਵੀ ਉਹਦਾ ਧਿਆਨ ਨਹੀਂ ਲੱਗਦਾ। ਪੈਸੇ ਦੇ ਬੋਝ ਕਰਕੇ ਪੈਸਾ ਸਹੀ ਤਰੀਕੇ ਦੇ ਨਾਲ ਕਮਾ ਵੀ ਨਹੀਂ ਸਕਦਾ, ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਕਰ ਵੀ ਨਹੀਂ ਪਾਉਂਦਾ। ਇਸ ਕਰਕੇ ਜੇਕਰ ਸਾਡੇ ਕੋਲ ਥੋੜ੍ਹਾ ਬਹੁਤਾ ਪੈਸਾ ਹੋਵੇਗਾ ਤਾਂ ਪੈਸੇ ਦਾ ਹੌਸਲਾ ਹੁੰਦਾ ਹੈ, ਸਹਾਰਾ ਹੁੰਦਾ ਹੈ, ਬੰਦਾ ਬੇਫਿਕਰਾ ਹੋ ਕੇ ਆਪਣੇ ਕੰਮਕਾਰ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦਾ ਹੈ। ਇਸੇ ਕਰਕੇ ਬਜ਼ੁਰਗ ਕਹਿੰਦੇ ਵੀ ਪੈਸੇ ਨੂੰ ਪੈਸਾ ਖਿੱਚਦਾ ਹੈ। ਜੇ ਘਰ ਦੇ ਵਿੱਚ ਪਹਿਲਾਂ ਹੀ ਪੈਸਾ ਹੋਵੇ ਤਾਂ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਵੀ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਤਾਂ ਇਸ ਲਈ ਜਦੋਂ ਆਪਣੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਤਾਂ ਪੈਸੇ ਆਉਂਦੇ ਨੂੰ ਦੇਖ ਕੇ ਨਾਲ ਦੀ ਨਾਲ ਵਰਤਣਾ ਨਹੀਂ ਚਾਹੀਦਾ, ਸਮਝਦਾਰੀ ਦੇ ਨਾਲ, ਸੰਜਮ ਦੇ ਨਾਲ ਵਰਤਣਾ ਏ। ਇਹ ਨਹੀਂ ਵੀ ਵੇਖੋ ਵੇਖੀ ਕਿਸੇ ਦੀ ਰੀਸ ਦੇ ਨਾਲ, ਜੇ ਕਿਸੇ ਨੇ ਮਹਿੰਗੇ ਕੱਪੜੇ ਪਾਏ ਆ, ਮਹਿੰਗੀਆਂ ਚੀਜ਼ਾਂ ਘਰ ਵਿੱਚ ਲਿਆਂਦੀਆਂ, ਤਾਂ ਆਪਾਂ ਵੀ ਉਹਨਾਂ ਦੀ ਰੀਸ ਦੇ ਨਾਲ ਹੀ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ। ਨਾ, ਆਪਣੀ ਆਮਦਨੀ ਦੇਖ ਕੇ ਖਰਚਾ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਸਾਡੇ ਘਰ ਦੀਆਂ ਲੋੜਾਂ ਜ਼ਰੂਰਤਾਂ, ਉਹਨਾਂ ਨੂੰ ਪਹਿਲ ਦੇਣੀ ਆ। ਉਹ ਲਿਸਟ ਤਿਆਰ ਕਰੋ ਜਿਹੜਾ ਸਮਾਨ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਚਾਹੀਦਾ ਹੈ। ਘਰ ਦੀ ਰਸੋਈ ਤੋਂ ਸ਼ੁਰੂਆਤ ਕਰਨੀ ਆ, ਕਿਉਂਕਿ ਸਭ ਤੋਂ ਜ਼ਰੂਰੀ ਤਾਂ ਘਰ ਦੇ ਵਿੱਚ ਅੰਨ ਪਾਣੀ ਰਾਸ਼ਨ ਆ ਨਾ। ਪਹਿਲਾਂ ਆਪਣੀ ਘਰ ਦੀ ਰਸੋਈ ਦਾ ਸਮਾਨ ਪੂਰਾ ਲਿਆ ਕੇ ਰਸੋਈ ਦੇ ਵਿੱਚ ਰੱਖਣਾ ਹੈ, ਉਹ ਵੀ ਮਹੀਨੇ ਭਰ ਦਾ।
ਕਿਉਂਕਿ ਜਦੋਂ ਆਪਾਂ ਮਹੀਨੇ ਭਰ ਦਾ ਰਾਸ਼ਨ ਪਾਣੀ ਲੈ ਕੇ ਆਉਂਦੇ ਹਾਂ ਨਾ, ਤਾਂ ਉਹਦੇ ਵਿੱਚ ਬਰਕਤ ਰਹਿੰਦੀ ਆ, ਪਰ ਜਦੋਂ ਆਪਾਂ ਥੋੜ੍ਹਾ ਥੋੜ੍ਹਾ ਲੈ ਕੇ ਆਉਂਦੇ ਹਾਂ ਤਾਂ ਉਹ ਸਾਨੂੰ ਮਹਿੰਗਾ ਵੀ ਪੈ ਜਾਂਦਾ ਹੈ ਅਤੇ ਬਰਕਤ ਵੀ ਨਹੀਂ ਰਹਿੰਦੀ। ਇਸ ਲਈ ਜਦੋਂ ਹੀ ਮਹੀਨੇ ਦੀ ਸੈਲਰੀ, ਤਨਖਾਹ ਤੁਹਾਡੇ ਘਰ ਵਿੱਚ ਆਉਂਦੀ ਆ, ਸਭ ਤੋਂ ਪਹਿਲਾਂ ਜ਼ਰੂਰੀ ਕੰਮ ਆ ਕਿ ਆਪਾਂ ਆਪਣੇ ਘਰ ਦਾ ਰਾਸ਼ਨ ਪਾਣੀ ਆਪਣੇ ਘਰ ਦੇ ਵਿੱਚ ਲੈ ਕੇ ਆਈਏ। ਫਿਰ ਉਸ ਤੋਂ ਬਾਅਦ ਜੇਕਰ ਕਿਸੇ ਨੂੰ ਜ਼ਰੂਰੀ ਲੀੜਾ ਕੱਪੜਾ ਚਾਹੀਦਾ ਹੈ ਤਾਂ ਉਹ ਲੈ ਕੇ ਦਈਏ। ਭਾਵ ਕਿ ਜੋ ਜ਼ਰੂਰੀ ਸਮਾਨ ਆ, ਸਾਨੂੰ ਪਤਾ ਹੈ ਕਿ ਇਹ ਸਮਾਨ ਤੋਂ ਬਿਨਾਂ ਨਹੀਂ ਸਰਦਾ, ਉਹੀ ਸਮਾਨ ਲੈ ਕੇ ਆਈਏ। ਫਿਰ ਉਸ ਤੋਂ ਬਾਅਦ ਦੇਖੀਏ ਵੀ ਸਾਡੇ ਕੋਲ ਕਿੰਨਾ ਕੁ ਪੈਸਾ ਬਚ ਗਿਆ ਹੈ। ਉਹ ਬਚੇ ਹੋਏ ਪੈਸੇ ਨੂੰ ਵੀ ਆਪਣੇ ਸ਼ੌਂਕ, ਆਪਣੇ ਫਾਲਤੂ ਖਰਚੇ 'ਤੇ ਨਹੀਂ ਵਰਤਣਾ। ਉਹ ਬਚੇ ਹੋਏ ਪੈਸੇ ਦੇ ਵਿੱਚੋਂ ਵੀ ਕੁਝ ਪੈਸਾ ਅਲੱਗ ਸਾਈਡ 'ਤੇ ਕੱਢ ਕੇ ਰੱਖ ਲੈਣਾ ਚਾਹੀਦਾ ਹੈ। ਇਹ ਡਿਊਟੀ ਖਾਸ ਕਰਕੇ ਭੈਣਾਂ ਬੀਬੀਆਂ ਦੀ ਹੋਣੀ ਚਾਹੀਦੀ ਆ, ਕਿਉਂਕਿ ਬੀਬੀਆਂ ਨੂੰ ਪਤਾ ਹੁੰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕਿੱਥੇ ਕਿੱਥੇ ਪੈਸਾ ਚਾਹੀਦਾ ਹੈ। ਕਈ ਵਾਰ ਅਚਾਨਕ ਕੋਈ ਪ੍ਰੋਗਰਾਮ ਸਾਡੇ ਘਰ ਦੇ ਵਿੱਚ ਆ ਸਕਦਾ ਹੈ, ਕੋਈ ਵਿਆਹ ਸ਼ਾਦੀ, ਕਿਸੇ ਦੀ ਪਾਰਟੀ, ਉੱਥੇ ਜਾਣਾ ਪੈ ਸਕਦਾ ਹੈ, ਜਾਂ ਘਰ ਦਾ ਕੋਈ ਜੀਅ ਅਚਾਨਕ ਬਿਮਾਰ ਪੈ ਜਾਵੇ ਜਾਂ ਕੋਈ ਅਚਾਨਕ ਮੁਸੀਬਤ ਪੈ ਜਾਵੇ, ਤਾਂ ਉੱਥੇ ਸਭ ਤੋਂ ਪਹਿਲੀ ਲੋੜ ਤਾਂ ਪੈਸੇ ਦੀ ਪੈਂਦੀ ਹੈ ਨਾ। ਤਾਂ ਜੇਕਰ ਆਪਾਂ ਪੈਸਾ ਜੋੜਦੇ ਰਵਾਂਗੇ ਤਾਂ ਉਹ ਔਖੇ ਵੇਲੇ ਕੰਮ ਆਵੇਗਾ। ਪੈਸੇ ਦਾ ਲਾਲਚ ਨਹੀਂ ਕਰਨਾ, ਪਰ ਥੋੜ੍ਹਾ ਬਹੁਤਾ ਪੈਸਾ ਸਾਨੂੰ ਜਮ੍ਹਾਂ ਕਰਕੇ ਰੱਖਣਾ ਚਾਹੀਦਾ ਹੈ। ਫਿਰ ਸਾਨੂੰ ਔਖੇ ਵੇਲੇ ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਪਵੇਗੀ। ਤਾਂ ਪੈਸੇ ਨੂੰ ਸਮਝਦਾਰੀ ਦੇ ਨਾਲ ਵਰਤਣਾ ਚਾਹੀਦਾ ਹੈ, ਸੰਯਮ ਦੇ ਨਾਲ ਵਰਤਣਾ ਚਾਹੀਦਾ ਹੈ, ਤਾਂ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਉਂਦੀ। ਤਾਂ ਬਸ ਪੈਸੇ ਦੇ ਨਾਲ ਰੱਖਣ ਵਾਲੀ ਚੀਜ਼ ਸਮਝਦਾਰੀ ਅਤੇ ਸੰਯਮ ਹੀ ਆ, ਕਿਉਂਕਿ ਕਈ ਵਾਰ ਨਾ ਬੰਦਾ ਪੈਸੇ ਨੂੰ ਦੇਖ ਕੇ ਆਪਣੇ ਰੰਗ ਹੀ ਬਦਲ ਲੈਂਦਾ ਹੈ। ਕੁਝ ਭੈਣ ਭਰਾ ਪੈਸਾ ਆਉਂਦਾ ਦੇਖ ਕੇ ਆਪਣੇ ਰੰਗ ਢੰਗ, ਖਾਣ ਪੀਣ ਦਾ, ਪਹਿਨਣ ਦਾ ਤਰੀਕਾ ਹੀ ਬਦਲ ਲੈਂਦੇ ਆ। ਪਰ ਨਹੀਂ, ਹਮੇਸ਼ਾ ਸਾਦਾ ਖਾਓ, ਸਾਦਾ ਪਹਿਨੋ, ਕਿਉਂਕਿ ਲੋਕ ਵਿਖਾਵੇ ਦੇ ਵਿੱਚ ਕੁਝ ਨਹੀਂ ਰੱਖਿਆ। ਸਾਦਗੀ ਦੇ ਵਿੱਚ ਹੀ ਸੁੱਖ ਆ ਅਤੇ ਵਿਖਾਵੇ ਦੇ ਵਿੱਚ ਸਿਰਫ ਦੁੱਖ ਹੀ ਦੁੱਖ, ਚਿੰਤਾਵਾਂ, ਪਰੇਸ਼ਾਨੀਆਂ, ਟੈਨਸ਼ਨਾਂ। ਤਾਂ ਬਸ ਆਪਾਂ ਵੀ ਸਾਦਗੀ ਨੂੰ ਅਪਣਾਉਣਾ ਹੈ, ਸਮਝਦਾਰੀ ਸੰਯਮ ਦੇ ਨਾਲ ਚੱਲਣਾ ਹੈ, ਤਾਂ ਦੇਖਣਾ ਕਦੇ ਵੀ ਘਰ ਦੇ ਵਿੱਚ ਪੈਸੇ ਦੀ ਕਮੀ ਨਹੀਂ ਆ ਸਕਦੀ। ਅਤੇ ਦੂਸਰੀ ਗੱਲ ਮਹਾਂਪੁਰਖ ਜੀ ਸਮਝਾਉਂਦੇ ਵੀ ਜਦੋਂ ਵੀ ਘਰ ਦੇ ਵਿੱਚ ਪੈਸਾ ਆਉਂਦਾ ਏ ਜਾਂ ਕੋਈ ਵੀ ਚੀਜ਼ ਆਉਂਦੀ ਹੈ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਨਾ ਵੀ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਇਹ ਦਾਤ ਮੈਨੂੰ ਬਖਸ਼ੀ। ਸਤਿਗੁਰ ਸੱਚੇ ਪਾਤਸ਼ਾਹ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ। ਜਦੋਂ ਵੀ ਆਪਣਾ ਕੰਮਕਾਰ ਸ਼ੁਰੂ ਕਰਦੇ ਆ, ਕੋਈ ਵੀ ਕਿਰਤ ਜੋ ਤੁਹਾਨੂੰ ਮਾਲਕ ਨੇ ਬਖਸ਼ੀ ਆ, ਉਹਨੂੰ ਸ਼ੁਰੂ ਕਰਨ ਲੱਗਿਆਂ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਵੀ ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਿ ਤੁਸੀਂ ਮੈਨੂੰ ਇਹ ਕਿਰਤ ਬਖਸ਼ੀ ਜਿਹਦੇ ਨਾਲ ਮੇਰੇ ਘਰ ਦਾ ਗੁਜ਼ਾਰਾ ਚੱਲਦਾ ਹੈ। ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਹੈ। ਜੇਕਰ ਆਪਾਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਦੇ ਹਾਂ ਨਾ, ਤਾਂ ਸਾਡੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦਾ ਘਾਟਾ ਨਹੀਂ ਆਉਂਦਾ, ਥੋੜ੍ਹੇ ਦੇ ਵਿੱਚ ਵੀ ਬਰਕਤਾਂ ਰਹਿੰਦੀਆਂ। ਇਹ ਗੱਲ ਭਾਵੇਂ ਤੁਸੀਂ ਅਜਮਾ ਕੇ ਦੇਖ ਲਿਓ।
ਪਰ ਜੋ ਲੋਕ ਗੁਰੂ ਦਾ ਹਿੱਸਾ ਖਾਂਦੇ ਨੇ, ਉਹ ਫਿਰ ਜਿੰਨਾ ਮਰਜ਼ੀ ਕਮਾ ਲੈਣ, ਘਰ ਦੀ ਪੂਰੀ ਨਹੀਂ ਪੈਂਦੀ। ਦੁੱਖ, ਚਿੰਤਾਵਾਂ, ਪਰੇਸ਼ਾਨੀਆਂ ਵੱਧਦੀਆਂ ਹੀ ਜਾਂਦੀਆਂ ਨੇ। ਅਤੇ ਜੋ ਵੀ ਸਾਡੀ ਹੱਕ ਸੱਚ ਦੀ ਕਿਰਤ ਕਮਾਈ ਦਾ ਕੱਢਿਆ ਹੋਇਆ ਦਸਵੰਧ ਆ, ਉਹ ਆਪਾਂ ਗੁਰੂ ਘਰ ਦੇ ਵਿੱਚ ਸੇਵਾਵਾਂ 'ਚ ਵੀ ਯੋਗਦਾਨ ਪਾਉਣਾ ਹੈ ਅਤੇ ਜੇਕਰ ਸਾਡੇ ਆਸ-ਪਾਸ ਕੋਈ ਵੀ ਲੋੜਵੰਦ ਗਰੀਬ ਭੈਣ ਭਰਾ ਦਿਸਦਾ ਹੈ ਤਾਂ ਉਹਦੀ ਬਾਂਹ ਫੜਨੀ ਆ, ਉਹਦੀ ਮਦਦ ਕਰਨੀ ਆ। ਤਾਂ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੁਝ ਵੀ ਵਿੱਚ ਵੱਧ ਘੱਟ ਬੋਲ ਦਿੱਤਾ ਗਿਆ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।